ਸਤਿ ਸ੍ਰੀ ਅਕਾਲ ਮਿੱਤਰੋ ਸਾਰਿਆਂ ਨੂੰ, ਤੁਹਾਡੇ ਸਵਾਗਤ ਹੈ ਤੁਹਾਡੇ ਆਪਣੇ ਚੈਨਲ Madahar Dairy farming ਦੇ ਉੱਪਰ। ਅੱਜ ਆਪਾਂ ਵੀਰੇ ਤੁਹਾਡੇ ਵਾਸਤੇ ਚਾਰ ਕੱਟੀਆਂ ਦੀ ਵੀਡੀਓ ਕਵਰ ਕਰ ਰਹੇ ਹਾਂ। ਛੋਟੀ ਕੱਟੀ ਤੋਂ ਲੈ ਕੇ ਅੱਜ ਆਪਣੇ ਲਵੇ ਪੰਜ ਮਹੀਨਿਆਂ ਤੋਂ ਲੈ ਕੇ ਸਤਾਰਾਂ ਮਹੀਨਿਆਂ ਤੱਕ ਕੱਟੀਆਂ ਦੀ ਉਮਰ ਰਹਿਣੀ ਆ। ਜਿਹੜੀ ਆ ਤੁਹਾਨੂੰ ਕੱਟੀ ਸਕਰੀਨ ਤੇ ਦਿਸ ਰਹੀ ਆ ਬਈ, ਇਹਦੀ ਤਕਰੀਬਨ ਪੰਜ ਕੁ ਮਹੀਨੇ ਉਮਰ ਹੈ, ਮੋਹਰਾ ਨਸਲ ਦੀ ਆ, ਬਹੁਤ ਹੀ ਜ਼ਿਆਦਾ ਸੰਮੀ ਭਲੀ ਹੈ, ਚਾਰੂ ਕੱਟੀ ਹੈ, ਵਧੀਆ ਸੀਮਨ ਦੀ ਹੈ ਤੇ ਰੇਟ ਵੀ ਬਹੁਤ ਹੀ ਜਾਇਜ਼ ਆ। ਜਿਹੜੇ ਮੇਰੇ ਯਾਰ ਬੇਲੀ ਫੋਨ ਕਰਦੇ ਆ ਜਾਂ ਮੈਸੇਜ ਕਰਦੇ ਆ ਵੀ ਕੋਈ ਘੱਟ ਰੇਟ ਵਾਲੀ ਕੱਟੀ ਲੈ ਕੇ ਆਓ। ਇਹਦੀ ਮਿੱਤਰੋ ਉਮਰ ਹੈਗੀ ਆ ਛੇ ਮਹੀਨੇ। ਪਹਿਲਾਂ ਸੌਰੀ ਗਲਤ ਦੱਸਿਆ ਗਿਆ ਸੀ ਪੰਜ ਮਹੀਨੇ, ਇਹਦੀ ਵੀਰੇ ਛੇ ਮਹੀਨੇ ਉਮਰ ਆ। ਬਹੁਤ ਹੀ ਵਧੀਆ ਸੀਮਨ ਦੀ ਆ, ਕਿਸੇ ਨੂੰ ਵੀ ਚਾਹੀਦੀ ਆ ਬਹੁਤ ਹੀ ਜਾਇਜ਼ ਰੇਟਾਂ ਦੇ ਵਿੱਚ ਮਿਲ ਜੂ ਬਈ। ਬਾਕੀ ਤੁਸੀਂ ਕੁਆਲਿਟੀ ਆਪ ਕਰੋ ਚੈੱਕ, ਪੂਰਾ ਸਮਿਆਂ ਭਲਿਆ ਬੱਚਾ, ਜਿਵੇਂ ਕਿਸੇ ਨੇ ਘੱਟ ਪੈਸੇ ਲਾਉਣੇ ਨੇ ਤੇ ਵਧੀਆ ਬੱਚਾ ਚਾਹੀਦਾ। ਗਰੋਥ ਗਰੂਥ ਤੁਸੀਂ ਆਪ ਦੇਖ ਲਓ, ਪੂਰੀ ਵਧੀਆ। ਅੱਗੇ ਆ ਗਈ ਇੱਕ ਨੀਲੀ ਰਾਵੀ ਤੇ ਮੋਹਰਾ ਨਸਲ ਦੀ। ਇਹ ਕੱਟੀਆਂ ਦੀ ਉਮਰ ਹੈਗੀ ਆ ਵੀਰੇ, ਨੀਲੀ ਰਾਵੀ ਦੀ ਉਮਰ ਹੈਗੀ ਆ ਤੇਰਾਂ ਮਹੀਨੇ, ਪੂਰੀ ਪ੍ਰੋਪਰ ਮਾਰਕੇ ਦੇ ਵਿੱਚ ਪੂਰੀ ਸਮੀ ਪਲੀ ਕੱਟੀ। ਤੇ ਜਿਹੜੀ ਆ ਮੋਹਰਾ ਨਸਲ ਦੀ ਆ ਗਈ ਮਿੱਤਰੋ, ਇਹਦੀ ਉਮਰ ਹੈਗੀ ਆ ਸਤਾਰਾਂ ਮਹੀਨੇ, ਵਧੀਆ ਸਮੀਆਂ ਪਲੀਆਂ ਝੋਟੀ ਕਹਿ ਸਕਦੇ ਹਾਂ ਸਤਾਰਾਂ ਮਹੀਨੇ ਦੇ ਨੂੰ ਆਪਾਂ। ਆਹ ਆ ਗਈ ਮੋਹਰਾ ਨੀਲੀ ਰਾਵੀ ਦੀ ਕੱਟੀ। ਬਹੁਤ ਹੀ ਜ਼ਿਆਦਾ ਮਿੱਤਰੋ ਸਮੀਆਂ ਪਲੀਆਂ ਕੱਟੀਆਂ ਨੇ। ਕਿਸੇ ਨੂੰ ਵੀ ਇਹ ਕੱਟੀਆਂ ਚਾਹੀਦੀਆਂ ਨੇ ਨਾ, ਆਪਾਂ ਬਾਈ ਦਾ ਸਕਰੀਨ 'ਤੇ ਨੰਬਰ ਵੀ ਚਲਾਵਾਂਗੇ, ਰੇਟ ਵਗੈਰਾ ਦੀ ਜਾਣਕਾਰੀ ਬਾਈ ਤੁਸੀਂ ਫੋਨ 'ਤੇ ਲੈ ਲਿਓ। ਜਿਹੜੀ ਆਹ ਮੋਹਰਾ ਨਸਲ ਦੀ ਕੱਟੀ ਆ ਮਿੱਤਰੋ, full Z black, Z black ਦੀ ਤੁਹਾਨੂੰ ਵੀ ਪਤਾ ਮਿੱਤਰੋ ਮੰਗ ਬਹੁਤ ਹੀ ਜ਼ਿਆਦਾ ਕੱਟੀ ਦੀ। ਅੱਗੇ ਆ ਗਈ ਨੀਲੀ ਰਾਵੀ। ਨੀਲੀ ਰਾਵੀ ਦੇ ਪੂਰੇ ਪ੍ਰੋਪਰ ਮਾਰਕਿੰਗ, ਮੱਥੇ ਪਟਾ, ਚਾਰੇ ਪੈਰ ਚਿੱਟੇ, ਪਿੱਠ ਪੁੜਾ ਤੁਸੀਂ ਆਪ ਕਰ ਲਓ ਚੈੱਕ। ਮੋਹਰਾ ਨਸਲ ਦੀ ਜਿਹੜੀ ਕੱਟੀ ਆਈ ਵੀ ਤੁਹਾਨੂੰ ਬਹੁਤ ਹੀ ਘੱਟ ਰੇਟ ਵਿੱਚ ਮਿਲ ਜੂ ਮਿੱਤਰੋ। ਕਿਸੇ ਨੂੰ ਵੀ ਚਾਹੀਦੀ ਆ ਨਾ ਜੈਡ ਬਲੈਕ, ਬਹੁਤ ਹੀ ਵਾਜਬ ਜਿਹੇ ਰੇਟ 'ਚ ਮਿਲ ਜੂ। ਜਿਹੜੀ ਅੱਗੇ ਆ ਗਈ ਨੀਲੀ ਰਾਵੀ, ਇਹ ਵੀ ਤੁਹਾਨੂੰ ਬਹੁਤ ਜਾਇਜ਼ ਰੇਟ 'ਚ ਮਿਲ ਜੂ। ਅੱਜ ਬਾਈ ਲਵੇ ਚਾਰ ਕੱਟੀਆਂ ਨੇ, ਚਾਰੇ ਕੱਟੀਆਂ ਬਈ ਦੰਦੋਂ ਖੀਰੀਆਂ ਰਹਿਣੀਆਂ ਨੇ, ਬਹੁਤ ਹੀ ਵਧੀਆ ਸੀਮਨ ਦੀਆਂ ਕੱਟੀਆਂ ਨੇ। ਜਿਹੜੇ ਮੇਰੇ ਯਾਰ ਬੇਲੀ ਕਹਿੰਦੇ ਹੁੰਦੇ ਨੇ ਵੀ ਘੱਟ ਰੇਟ ਵਾਲੀਆਂ ਕੱਟੀਆਂ ਲੈ ਕੇ ਆਓ, ਅੱਜ ਆਪਾਂ ਜਮੀ ਵਾਜਬੀ ਰੇਟਾਂ ਵਿੱਚ ਕੱਟੀਆਂ ਲੈ ਕੇ ਆ ਗਏ। ਉਮਰ ਛੇ ਮਹੀਨਿਆਂ ਤੋਂ ਲੈ ਕੇ ਅਠਾਰਾਂ ਮਹੀਨਿਆਂ ਤੱਕ ਦੀ ਉਮਰ ਰਹਿਣੀ ਹੈ ਇਹਨਾਂ ਦੀ। ਪਿੱਠ ਪੁੜੇ ਤੁਹਾਨੂੰ ਕਰਵਾਤੇ ਚੈੱਕ। ਜੇ ਮੇਰਾ ਯਾਰ ਬੇਲੀ ਕੋਈ ਬਾਈ ਲਵੇ ਪਹੁੰਚ ਨਹੀਂ ਸਕਦਾ, ਔਨਲਾਈਨ ਕੱਟੀ ਪਸੰਦ ਕਰੇ, ਅੱਧੀ ਪੇਮੈਂਟ ਗੂਗਲ ਪੇ ਪਾਵੇ, ਬਾਈ ਘਰੇ ਕੱਟੀ ਪਹੁੰਚਦੀ ਕਰ ਦੂਗਾ। ਕੱਟੀਆਂ ਤੁਹਾਨੂੰ ਕੁਆਲਿਟੀ ਬਾਈ ਪੂਰੀ ਪ੍ਰੋਪਰ ਚੈੱਕ ਕਰਾਤੀ।
ਲਾਸਟ ਤੱਕ ਵੀਡੀਓ ਜ਼ਰੂਰ ਦੇਖਿਓ, ਕਿਉਂਕਿ ਆਪਾਂ ਚਾਰੇ ਕੱਟੀਆਂ ਵੀਡੀਓ ਦੇ ਲਾਸਟ ਤੱਕ ਦਿਖਾਵਾਂਗੇ। ਤਿੰਨ ਕੱਟੀਆਂ ਆਪਾਂ ਤੁਹਾਨੂੰ ਦਿਖਾਤੀਆਂ ਸੱਜਣੋ, ਇੱਕ ਕੱਟੀ ਆਪਾਂ ਤੁਹਾਨੂੰ ਹੋਰ ਸਕਰੀਨ ਤੇ ਚੱਲੂਗੀ। ਕਿਰਾ ਇਹਨਾਂ ਦੀ ਕਰੋ ਕੁਆਲਿਟੀ ਚੈੱਕ, ਸਿੰਗੀਆਂ ਸੁੰਗੀਆਂ ਮੋੜਨ ਲੱਗ ਗਈਆਂ, ਸਮੀਆਂ ਪਲੀਆਂ ਪੂਰੀਆਂ ਹੋਈਆਂ ਨੇ ਬਈ। ਵਾਜਬ ਜਿਹੇ ਰੇਟ ਵਿੱਚ, ਜਿਵੇਂ ਤੁਸੀਂ ਕਹਿ ਦਿੰਦੇ ਹੋ ਵੀ ਘੱਟ ਰੇਟ ਵਾਲੀਆਂ ਕੱਟੀਆਂ ਲੈ ਕੇ ਆਓ। ਤੇ ਹੁਣ ਆਹ ਆ ਗਈ ਆਪਣੀ ਲਾਸਟ ਵਾਲੀਆਂ ਕੱਟੀਆਂ। ਆਹ ਵੀ ਬੱਚਾ ਹੀ ਹੈ, ਪੂਰੀ ਸਮਿਆਂ ਪਲਿਆ ਬੱਚਾ। ਕਿਸੇ ਨੂੰ ਵੀ ਇਹ ਵੀ ਚਾਹੀਦਾ, ਇਹ ਵੀ ਬਹੁਤ ਜਾਇਜ਼ ਰੇਟਾਂ 'ਚ ਮਿਲ ਜੂ। ਇਹਦੀ ਉਮਰ ਮਿੱਤਰੋ ਤੇਰਾਂ ਮਹੀਨੇ ਆ। ਉਮਰ ਬਹੁਤ ਹੀ ਘੱਟ ਹੈ ਬੱਚਿਆਂ ਦੀ ਤੇ ਰੇਟ ਵੀ ਬਹੁਤ ਘੱਟ ਨੇ। ਕਿਸੇ ਨੂੰ ਵੀ ਚਾਹੀਦੀਆਂ ਨੇ ਨਾ, ਸਕਰੀਨ ਤੇ ਨੰਬਰ ਚੱਲ ਰਿਹਾ, ਫਟਾਫਟ ਕੰਟੈਕਟ ਕਰ ਸਕਦੇ ਹੋ। ਬਾਈ ਦਾ ਪਿੰਡ ਹੈਗਾ ਮਹਿਲ ਖੁਰਦ, ਜ਼ਿਲ੍ਹਾ ਬਰਨਾਲਾ, ਜਿੱਥੋਂ ਆਪਾਂ ਅਕਸਰ ਹੀ ਵੀਡੀਓ ਕਵਰ ਕਰਦੇ ਰਹਿੰਦੇ ਹਾਂ ਬਾਈ। ਬਾਈ ਦਾ ਵਪਾਰ ਦਾ ਕੰਮ ਆ। ਬਾਈ ਘਰਾਂ ਦੇ ਵਿੱਚੋਂ ਕੱਟੀਆਂ ਇਕੱਠੀਆਂ ਕਰਕੇ ਤੁਹਾਡੇ ਵਾਸਤੇ ਲੈ ਕੇ ਆਉਂਦਾ ਤੇ ਬਹੁਤ ਹੀ ਬਾਈ ਦਾ ਸਾਫ ਸੁਥਰਾ ਜਿਹਾ ਕੰਮ ਹੈ, ਕੋਈ ਠੱਗੀ ਠੋਰੀ ਵਾਲਾ ਕੰਮ ਨਹੀਂ। ਆਪਾਂ ਵੀ ਬਾਈ ਬਾਈ ਦੀਆਂ ਮਹੀਨੇ ਦੇ ਵਿੱਚ ਦਸ ਤੋਂ ਪੰਦਰਾਂ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ, ਤੁਸੀਂ ਦੇਖਦੇ ਹੀ ਰਹਿੰਦੇ ਹੋ। ਬਹੁਤ ਹੀ ਸਾਫ ਸੁਥਰਾ ਜਿਹਾ ਕੰਮ ਹੈ। ਅੱਜ ਕੱਟੀਆਂ ਬਹੁਤ ਹੀ ਘੱਟ ਰੇਟ ਵਿੱਚ ਆ ਗਈਆਂ ਮਿੱਤਰੋ। ਜਿਹੜੇ ਮੇਰੇ ਯਾਰ ਬੇਲੀ ਕਹਿੰਦੇ ਸੀ ਵੀ ਸਸਤੀਆਂ ਕੱਟੀਆਂ ਲੈ ਕੇ ਆਓ, ਅੱਜ ਜਮਾਂ ਸਸਤੀਆਂ ਕੱਟੀਆਂ ਲੈ ਕੇ ਆ ਗਏ। ਵੀਡੀਓ ਉਹ ਬੰਦੇ ਤੱਕ ਜ਼ਰੂਰ ਭੇਜ ਦਿਓ ਜਿਹੜਾ ਕੱਟੀਆਂ ਦੀ ਭਾਲ ਕਰ ਰਿਹਾ ਤੇ ਰੇਟ ਘੱਟ ਲਾਉਣਾ। ਫਟਾਫਟ ਚੱਕ ਲਓ ਮਿੱਤਰੋ ਕੱਟੀਆਂ, ਸਕਰੀਨ ਤੇ ਨੰਬਰ ਚੱਲੂ। ਛੇ ਮਹੀਨਿਆਂ ਤੋਂ ਲੈ ਕੇ ਅਠਾਰਾਂ ਮਹੀਨਿਆਂ ਤੱਕ ਕੱਟੀ ਦੀ ਉਮਰ ਰਹਿਣੀ ਆ। ਜੇ ਕਿਸੇ ਨੇ ਆਪਣੇ ਚੈਨਲ ਤੇ ਆਪਦੀ ਐਡ ਕਰਵਾਉਣੀ ਆ, ਬਾਇਓ ਦੇ ਵਿੱਚ ਆਪਣਾ ਨੰਬਰ ਦਿੱਤਾ ਹੋਇਆ, ਆਪਣੇ ਨਾਲ ਵੀ ਕੰਟੈਕਟ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਜੋ ਕਿ ਆਉਣ ਵਾਲੀ ਅਪਡੇਟ ਤੁਹਾਡੇ ਤੱਕ ਪਹਿਲਾਂ ਪਹੁੰਚ ਜੇ। ਧੰਨਵਾਦ ਮਿੱਤਰੋ।